P B ਸੈਂਤੀ News live channel ਵਿੱਚ ਤੁਹਾਡਾ ਬਹੁਤ ਜ਼ਿਆਦਾ ਸਵਾਗਤ ਹੈ।
ਭਾਈ, ਕੀ ਨਾਮ ਹੈ ਆਪਣਾ?
ਆਪਣਾ ਖੁਸ਼ੀ ਰਾਮ ਕੋਲਡ ਡਰਿੰਕ ਦੁਕਾਨ ਆ ਜੀ, ਨਾਮ ਗੁਰਮੁਖ ਰਾਮ।
ਕੀ ਮਾਮਲਾ ਸਾਰਾ ਪਤਾ ਲੱਗਾ ਦੁਕਾਨ ਤੇ ਚੋਰੀ ਹੋ ਗਈ?
ਭਾਈ, ਜਦੋਂ ਮੈਂ ਸਵੇਰੇ ਆਇਆ ਇੱਥੇ ਸ਼ਟਰ ਪੱਟ ਹੋਇਆ ਸੀ ਮੇਰਾ, ਤੇ ਜਦੋਂ ਮੈਂ ਅੰਦ- ਇਹ ਅੰਦਰ ਸਾਰੇ ਮਾਰਕੀਟ ਵਾਲਿਆਂ ਨੇ ਦੇਖਿਆ ਤੇ ਅੰਦਰ ਬੜੇ, ਅੰਦਰੋਂ ਸਮਾਨ ਸਾਰਾ ਗਾਇਬ ਹੋਇਆ ਸੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਹੈਗਾ ਜੀ ਪੱਚੀ ਤੀਹ ਹਜ਼ਾਰ ਦੀਆਂ ਸਿਗਰਟਾਂ ਬੀੜੀਆਂ ਸੀ, ਮੇਰਾ ਠੰਡੇ ਸੀ ਤੇ ਗੱਲੇ 'ਚ ਦਸ ਗਿਆਰਾਂ ਹਜ਼ਾਰ ਰੁਪਇਆ ਕੈਸ਼ ਪਿਆ ਸੀ, ਉਹ ਲੈ ਗਏ ਜੀ। ਬਾਕੀ ਔਰ ਬਾਕੀ ਅੰਦਰ ਦੇਖਣਾ ਹਾਲੇ ਪਤਾ ਨਹੀਂ ਲੱਗਦਾ ਜੀ। ਹਾਂਜੀ।
ਤੇ ਪੁਲਿਸ ਨੂੰ ਇਹਦੀ ਜਾਣਕਾਰੀ ਦਿੱਤੀ?
ਹਾਂਜੀ ਹਾਂਜੀ ਦਿੱਤੀ ਹੈ ਜੀ, ਕੰਪਲੇਂਟ ਦਿੱਤੀ ਹੈ ਜੀ, ਆਉਂਦੇ ਆ।
ਆਏ ਮੌਕਾ ਦੇਖਣ?
ਨਹੀਂ, ਹਲੇ ਨਹੀਂ ਆਏ ਜੀ, ਹਲੇ ਕਹਿੰਦੇ ਆਉਂਦੇ ਆ ਜੀ।
ਤੇ ਕੀ ਮੰਗ ਕੀ ਕਰਦੇ ਆ?
ਸਾਨੂੰ ਸਾਡਾ ਇਨਸਾਫ ਮਿਲਿਆ ਜਾਵੇ ਜੀ।
ਹਾਂਜੀ ਸਰ।
ਹਾਂਜੀ ਮਹਾਰਾਜ ਜੀ, ਸਾਡੇ ਚੋਰੀ ਹੋਈ ਆ। ਪੁਲਿਸ ਗਸ਼ਤ ਕਰਦੀ ਹੈਗੀ ਆ, ਪ੍ਰਸ਼ਾਸਨ। ਇਹਨਾਂ ਨੂੰ ਰਾਤ ਨੂੰ ਵੀ ਚਾਹੀਦਾ ਵੀ ਦੋ ਤਿੰਨ ਗੱਡੀਆਂ ਹੋਰ ਵੀ ਕਰਨੇ ਚਾਹੀਦੇ। ਧੁੰਦਾਂ ਧੰਦਾ ਪੈ ਰਹੀਆਂ, ਲੱਖਾਂ ਦਾ ਹੀ ਸਮਾਨ ਪਿਆ ਹੈਗਾ ਦੁਕਾਨਾਂ ਦੇ ਵਿੱਚ ਕਰੋਨਾ ਦੇ ਵੀ ਗਾਂਹ ਕੋਈ ਹੋਰ ਨੁਕਸਾਨ ਨਾ ਹੋ ਸਕੇ।
ਕੀ ਲੱਗਦਾ ਵੀ ਰਾਤ ਨੂੰ ਮੈਂ ਜਿਹੜਾ ਚੌਕੀਦਾਰ ਵੀ ਰੱਖਿਆ ਹੋਇਆ?
ਚੌਕੀਦਾਰ ਰੱਖਿਆ ਹੈਗਾ ਜੀ, ਹੁਣ ਉਹਨੂੰ ਪੁੱਛਦੇ ਆ, ਪੁਲਿਸ ਵਾਲੇ ਆਉਂਦੇ, ਉਹਨੂੰ ਫੋਨ ਕਰਦੇ ਆ, ਸਾਦੇ ਆ ਵੀ ਕਿੱਥੇ ਸੀਗਾ ਤੂੰ, ਕਦੋਂ ਹੋਇਆ। ਹਾਂਜੀ।
ਕਿੰਨਾ ਕੁ ਨੁਕਸਾਨ ਹੋਇਆ ਇਹਨਾਂ ਦਾ?
ਨੁਕਸਾਨ ਤਕਰੀਬਨ ਤੀਹ ਪੈਂਤੀ ਹਜ਼ਾਰ ਦਾ ਹਜੇ, ਬਾਕੀ ਹਜੇ ਹੌਲੀ ਹੌਲੀ ਦੇਖਦੇ ਆ, ਪੁਲਿਸ ਵਾਲੇ ਆਉਂਦੇ ਆ, ਦੇਖਦੇ ਆ, ਹੌਲੀ ਹੌਲੀ ਪਤਾ ਲੱਗੇਗਾ ਕੀ ਕੀ ਚੱਕ ਹੋਇਆ। ਹਜੇ ਤਾਂ ਗੱਲਾ ਦੇਖਿਆ, ਥੋੜਾ ਥੋੜਾ ਮੋਟਾ ਮੋਟਾ ਸਮਾਨ ਦੇਖਿਆ, ਵੀਹ ਪੱਚੀ ਹਜ਼ਾਰ ਦਾ ਦੱਸਦੇ ਹੈਗੇ ਆ।
Sir, good name?
ਮੇਰਾ ਨਾਮ ਐਸਆਈ ਲਖਵਿੰਦਰ ਸਿੰਘ ਹੈ ਜੀ।
ਸਰ, ਇੱਕ ਨੂਰਮਹਿਲ ਅੱਡੇ ਦੇ ਵਿੱਚ ਦੁਕਾਨ ਆ, ਉੱਥੇ ਚੋਰੀ ਹੋਈ ਆ, ਤੁਸੀਂ ਮੌਕਾ ਦੇਖਣ ਪਹੁੰਚੇ ਆ, ਕੀ ਸਾਰਾ ਵਾਕਿਆ?
ਇਹ ਸਰ ਇੱਕ ਸੌ ਬਾਰਾਂ ਤੇ ਕਾਲ ਗਈ ਸੀ ਫੋਨ, ਅਸੀਂ ਮੌਕੇ ਤੇ ਆਏ ਆ ਤੇ ਉਹ- ਉਹਨਾਂ ਦੇ ਦੱਸਣ ਮੁਤਾਬਕ ਕਹਿੰਦੇ ਗਿਆਰਾਂ ਹਜ਼ਾਰ ਰੁਪਇਆ ਗੱਲੇ ਵਿੱਚ ਸੀ ਤੇ ਕੁਝ ਪੰਜ ਸੱਤ ਹਜ਼ਾਰ ਦਾ ਹੋਰ ਨੁਕਸਾਨ ਹੋਇਆ। ਉਹ ਹੁਣ ਬਾਅਦ ਚ ਇਹਨਾਂ ਨੂੰ ਲਿਖਤੀ ਕੰਪਲੇਂਟ ਥਾਣੇ ਦੇਣ ਲਈ ਕਿਹਾ ਗਿਆ। ਬਾਕੀ ਪੁੱਛਗਿੱਛ ਕੀਤੀ ਜਾਵੇਗੀ, ਜਿਹੜੇ ਕੋਈ ਬੰਦੇ ਹੋਣਗੇ ਜੋ ਬਣਦੀ ਕਾਰਵਾਈ ਕੀਤੀ ਜਾਵੇਗੀ।
ਇਹਦਾ ਸਰ ਨਾਲ ਦੀ ਦੁਕਾਨ ਤੇ ਸੀਸੀਟੀਵੀ ਕੈਮਰਾ ਲੱਗਾ, ਉਹ ਵੀ ਕਹਿੰਦੇ ਆ ਘੁਮਾਇਆ ਹੋਇਆ।
ਉਹ ਵੀ ਕੈਮਰਾ ਘੁਮਾਇਆ ਘੁਮਾਇਆ ਹੋਇਆ।
ਅੱਛਾ, ਚੈੱਕ ਕੀਤਾ, ਕੁਛ ਆਇਆ ਕੈਮਰੇ?
ਨਹੀਂ, ਜੋ ਘੁਮਾਇਆ ਹੀ ਆ ਤੇ ਫਿਰ ਕੀ ਆਉਣਾ, ਉਹਨਾਂ ਦਾ ਸਾਹਮਣਾ ਹੀ ਉਹੀ ਆਉਣ ਡਿਆ। ਹਾਂਜੀ।
ਕੀ ਅਗਲੀ ਕਾਰਵਾਈ ਕੀ ਹੈ?
ਇਹ ਜੀ ਤਫਤੀਸ਼ ਕਰਕੇ ਫੇਰ ਹੀ ਪਤਾ ਲੱਗੇਗਾ ਕੀ ਚੱਕਰ ਕੀ ਨਹੀਂ ਜੀ।